ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਅੱਜ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਸੰਗਰਾਂਦ ਦਾ ਦਿਹਾੜਾ ਬਖਸ਼ਿਸ਼ ਕੀਤਾ ਹੈ ਕਿ ਜਿੱਥੇ 12 ਮਹੀਨਿਆਂ ਦੇ ਵਿੱਚੋਂ ਅੱਜ ਸਾਨੂੰ ਫੱਗਣ ਦਾ ਮਹੀਨਾ ਬਖਸ਼ਿਸ਼ ਕੀਤਾ ਹੈ। ਇਹ ਫੱਗਣ ਦਾ ਮਹੀਨਾ ਬੜਾ ਆਨੰਦਮਈ ਮਹੀਨਾ ਹੈ, ਕਿਉਂਕਿ ਇਸ ਮਹੀਨੇ ਦੇ ਵਿੱਚ ਜਿੱਥੇ ਕਿ ਸਰਦੀ ਦਾ ਅੰਤ ਹੁੰਦਾ ਅਤੇ ਗਰਮੀ ਦੀ ਸ਼ੁਰੂਆਤ ਹੋਣੀ ਸ਼ੁਰੂ ਹੁੰਦੀ, ਇਹਨਾਂ ਦੋਨਾਂ ਦੇ ਵਿਚਕਾਰ ਜਿਹੜਾ ਇੱਕ ਨਿੱਘ ਭਰਿਆ ਇਹ ਜਿਹੜੇ ਦਿਨ ਹੁੰਦੇ ਹਨ ਕਿ ਜਿਸ ਦੇ ਵਿੱਚ ਜਿਹੜੀ ਬਨਸਪਤ ਇੱਕ ਠੰਡ ਦੇ ਕਾਰਨ ਕੁਮਲਾ ਜਾਂਦੀ ਹੈ, ਜਿਹੜੀ ਬਨਸਪਤ ਦੇ ਪੱਤੇ ਜਿਹੜੇ ਝੜ ਜਾਂਦੇ ਹਨ, ਜੋ ਉਸ ਦੇ ਵਿੱਚ ਜਦੋਂ ਇਹ ਫੱਗਣ ਦੇ ਮਹੀਨੇ ਦੀ ਬਸੰਤ ਰੁੱਤ ਦੀ ਸ਼ੁਰੂਆਤ ਹੁੰਦੀ ਹੈ, ਤਾਂ ਇਸ ਦੇ ਵਿੱਚ ਜਿਹੜੀ ਬਨਸਪਤ ਉਸ ਮਜਬੂਰੀ ਵਸ ਆਪਣੀ ਕੁਮਲਾ ਲੈਂਦੀ ਹੈ, ਇਸ ਦੇ ਵਿੱਚ ਉਸ ਨੂੰ ਇੱਕ ਆਸ ਜਗਦੀ ਹੈ ਤੇ ਪੱਤਿਆਂ ਪੱਤਝੜ ਦਰਖਤਾਂ ਦੇ ਉੱਤੇ ਪੱਤਿਆਂ ਦੇ ਨਵੇਂ ਬੂਰ ਪੁੰਗਰਦੇ ਹਨ, ਨਵੇਂ ਨਵੇਂ ਫੁੱਲ ਪੁੰਗਰਦੇ ਹਨ, ਹਰ ਪਾਸੇ ਜਿਹੜੀ ਬਨਸਪਤ ਹਰਿਆਵਲ ਹੋ ਜਾਂਦੀ ਹੈ। ਤੇ ਇਹ ਮਹੀਨੇ ਜਿਸ ਤਰ੍ਹਾਂ ਕਿ ਅਸੀਂ ਚਾਰ ਰੁੱਤਾਂ ਦੇ ਵਿੱਚੋਂ ਲੰਘਦੇ ਹਾਂ, ਜਿਵੇਂ ਕਿ ਸਰਦੀ ਦੀ ਰੁੱਤ, ਗਰਮੀ ਦੀ ਰੁੱਤ, ਪੱਤਝੜ ਦੀ ਰੁੱਤ ਅਤੇ ਇਹ ਜਿਹੜੀ ਰੁੱਤ, ਇਹ ਬਸੰਤ ਰੁੱਤ ਚੱਲ ਰਹੀ ਹੈ। ਤੇ ਬਸੰਤ ਰੁੱਤ ਦਾ ਬੜਾ ਸਿੱਖ ਧਰਮ ਦੇ ਵਿੱਚ ਵੀ ਮਹੱਤਵ ਹੈ ਕਿ ਜਿੱਥੇ ਸਿੱਖ ਧਰਮ ਦੇ ਵਿੱਚ ਮਾਘੀ ਦੇ ਤਿਉਹਾਰ ਦੇ ਉੱਤੋਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਕੀਰਤਨ ਦੇ ਰੂਪ ਦੇ ਵਿੱਚ ਅਰਦਾਸ ਹੋ ਕਰਕੇ ਬਸੰਤ ਰੁੱਤ ਦੀ ਜਿਹੜੀ ਪ੍ਰਥਾ ਮਰਿਆਦਾ ਸ਼ੁਰੂ ਹੁੰਦੀ ਹੈ ਅਤੇ ਇਹ ਹੋਲੇ ਮਹੱਲੇ ਤੇ ਜਾ ਕੇ ਸਮਾਪਤੀ ਹੁੰਦੀ ਹੈ, ਜਿੱਥੇ ਕਿ ਗੁਰੂ ਕੇ ਘਰ ਦੇ ਕੀਰਤਨੀਏ ਜਥੇ ਜਿਹੜੇ ਬਸੰਤ ਕੀ ਵਾਰ ਗਾਉਂਦੇ ਹਨ, ਮੌਲੀ ਧਰਤੀ ਮੌਲਿਆ ਆਕਾਸ, ਘਟ ਘਟ ਮੌਲਿਆ ਆਤਮ ਪ੍ਰਗਾਸ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਰੁੱਤਾਂ ਦੇ ਵਿੱਚ ਜਿਹੜਾ ਹਰ ਇੱਕ ਜੀਵ, ਹਰ ਇੱਕ ਜਿਹੜਾ ਪੌਦਾ ਹੈ, ਦਰਖਤ ਹੈ, ਅੰਬਾਂ ਨੂੰ ਬੂਰ ਪੈਂਦੇ ਹਨ ਕਿ ਜਿਹੜੀ ਘਟਾ ਘਟ ਕੁਦਰਤ ਦੀ ਵਸਾਈ ਹੋਈ ਹੈ, ਜਿਹੜੀ ਕੁਦਰਤ ਹੈ, ਇਹਨੂੰ ਚਹਿਕਦੀ ਹੈ, ਮਹਿਕਦੀ ਹੈ। ਇਸੇ ਹੀ ਤਰ੍ਹਾਂ ਸਾਨੂੰ ਵੀ ਆਪਣੇ ਅੰਦਰ ਨਾਮ ਦੀ ਚਿਣਗ ਜਗਾ ਕਰਕੇ ਉਸ ਪਰਮਾਤਮਾ ਦੇ ਨਾਲ ਮਿਲਣ ਦੀ ਤਾਂਘ ਰੱਖਣੀ ਚਾਹੀਦੀ ਹੈ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਪੱਤਝੜ ਦੇ ਮਗਰੋਂ ਜਿਹੜੇ ਫੁੱਲ ਬੂਟੇ ਇੱਕ ਆਸ ਲੈ ਕੇ ਆਪਣੇ ਅੰਦਰ ਪੁੰਗਰਦੇ ਹਨ, ਆਪਣਾ ਨਵਾਂ ਜੀਵਨ ਦੇਖਦੇ ਹਨ ਇਸ ਰੁੱਤ ਦੇ ਵਿੱਚ, ਸੋ ਸਾਨੂੰ ਵੀ ਵਾਹਿਗੁਰੂ ਕਿਰਪਾ ਕਰੇ ਕਿ ਨਾਮ ਦੀ ਦਾਨ ਦੀ ਦਾਤ ਬਖਸ਼ਿਸ਼ ਕਰੇ ਤੇ ਸਾਡੇ ਅੰਦਰ ਵੀ ਜਿਹੜਾ ਆਨੰਦ ਇਹ ਫੁੱਲਾਂ ਦੇ ਵਿੱਚ ਪ੍ਰਗਟ ਹੁੰਦਾ ਹੈ, ਸਾਡੇ ਅੰਦਰ ਪ੍ਰਗਟ ਹੋਵੇ, ਕਿਉਂਕਿ ਇਹ ਬੜੀ ਸੁਹਾਵਣੀ ਰੁੱਤ ਹੁੰਦੀ ਹੈ ਬਸੰਤ ਰੁੱਤ। ਹਰ ਇੱਕ ਦਾ ਆਨੰਦਮਈ ਚਿਹਰਾ ਖਿਲ ਉੱਠਦਾ ਹੈ, ਹਰ ਇੱਕ ਬੂਟਾ ਜਿਹੜਾ ਦਰਖਤ ਹੈ, ਨਿੱਘਪਣ ਹੁੰਦਾ ਹੈ, ਪੰਛੀ ਹੁੰਦੇ ਹਨ, ਇਸ ਦੇ ਵਿੱਚ ਆਪਣੀ ਆਨੰਦ ਦਾ ਨਿੱਘ ਮਾਣਦੇ ਹਨ, ਕਿਉਂਕਿ ਬਹੁਤ ਜ਼ਿਆਦਾ ਠੰਡ ਆਉਣ ਤੋਂ ਬਾਅਦ ਇਸ ਦੀ ਸ਼ੁਰੂਆਤ ਹੁੰਦੀ ਹੈ ਤੇ ਇਸ ਤੋਂ ਬਾਅਦ ਗਰਮੀ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਵਾਹਿਗੁਰੂ ਕਰੇ ਕਿ ਸਾਰਿਆਂ ਦੇ ਇਸੇ ਤਰ੍ਹਾਂ ਬਸੰਤ ਰੁੱਤ ਵਾਂਗ ਇਸ ਪੱਤਝੜ ਤੋਂ ਬਾਅਦ ਪੁੰਗਰਦੀਆਂ ਹੋਈਆਂ ਜਿਹੜੀਆਂ ਕਰੁੰਮਲੀਆਂ ਹਨ, ਫੁੱਲ ਹਨ, ਉਹਨਾਂ ਦੀ ਆਸਾਂ ਦੇ ਵਾਂਗ ਹਰ ਇੱਕ ਦਾ ਜੀਵਨ ਜਿਹੜਾ ਖੁਸ਼ਮਈ, ਆਨੰਦਮਈ ਰਹੇ। ਸਤਿਗੁਰ ਇਹ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।